ਸਤਿ ਸ਼੍ਰੀ ਅਕਾਲ ਦੋਸਤੋ, ਰੇਲ ਦੇ ਵਿੱਚ ਸਫ਼ਰ ਕਰਦਿਆਂ ਕਰਦਿਆਂ ਤੁਹਾਨੂੰ ਦੋ ਬਹੁਤ ਖੂਬਸੂਰਤ ਰੇਲਵੇ ਸਟੇਸ਼ਨ ਦਿਖਾ ਰਹੇ ਹਾਂ। ਇੱਕ ਰੇਲਵੇ ਸਟੇਸ਼ਨ ਤਾਂ ਹਰਿਆਣੇ ਦੀ ਮੰਡੀ ਜਾਖਲ ਦਾ। ਇਹ ਵੀ ਦੋਸਤੋ ਜਿਹੜਾ ਰੇਲਵੇ ਸਟੇਸ਼ਨ ਆ, ਇਹ ਬ੍ਰਿਟਿਸ਼ ਗੌਰਮੈਂਟ ਦੇ ਵੇਲੇ ਦਾ ਬਣਿਆ ਹੋਇਆ। ਲਗਭਗ ਅਠਾਰਾਂ ਸੌ ਸਤਾਨਵੇਂ ਵੇਲੇ ਦੀ ਜਿਹੜੀ ਇਹ ਬਿਲਡਿੰਗ ਆ ਬਣੀ ਹੋਈ ਆ। ਗੱਲ ਕਰੀਏ ਰੇਲਵੇ ਲਾਈਨ ਦੀ ਤਾਂ ਦੋਸਤੋ ਇਹ ਦਿੱਲੀ ਬਠਿੰਡਾ ਰੇਲਵੇ ਲਾਈਨ ਦੇ ਉੱਪਰ ਆ ਤੇ ਪਹਿਲਾਂ ਦੱਸਦੇ ਆ ਕਿ ਕਰਾਚੀ ਤੱਕ ਵੀ ਇਹ ਕਨੈਕਟ ਕਰਦਾ ਸੀ। ਇਸ ਦੀ ਬਿਲਡਿੰਗ ਅੱਜ ਵੀ ਉਸੇ ਸਮੇਂ ਦੀ ਪੁਰਾਣੀ ਬਿਲਡਿੰਗ ਆ। ਇਹਦੇ ਉੱਪਰ ਇੱਕ ਸਾਈਡ ਉਰਦੂ ਦੇ ਵਿੱਚ ਵੀ ਲਿਖਿਆ ਹੋਇਆ, ਇੱਕ ਪਾਸੇ ਹਿੰਦੀ ਤੇ ਇੱਕ ਪਾਸੇ ਇੰਗਲਿਸ਼ ਦੇ ਵਿੱਚ ਆ। ਬਹੁਤ ਸੋਹਣੀ ਬਿਲਡਿੰਗ ਆ ਦੋਸਤੋ, ਤੇ ਟ੍ਰੇਨ ਦੇ ਵਿੱਚੋਂ ਲੰਘਦਿਆਂ ਲੰਘਦਿਆਂ ਇਸ ਦੀ ਇਹ ਵੀਡੀਓ ਕਲਿੱਪ ਲਈ ਤੇ ਸੋਚਿਆ ਤੁਹਾਡੇ ਨਾਲ ਸਾਂਝਾ ਕਰੀਏ। ਬਹੁਤ ਸਾਰੇ ਰੇਲਵੇ ਸਟੇਸ਼ਨ ਨੇ ਜਿਨ੍ਹਾਂ ਦਾ ਨਵੀਨੀਕਰਨ ਹੋ ਚੁੱਕਾ, ਪੁਰਾਣੀਆਂ ਬਿਲਡਿੰਗਾਂ ਨੂੰ ਖਤਮ ਕਰ ਦਿੱਤਾ ਗਿਆ ਤੇ ਹੁਣ ਨਵੀਆਂ ਬਿਲਡਿੰਗਾਂ ਜਿਹੜੀਆਂ ਉੱਥੇ ਬਣ ਗਈਆਂ। ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਦੇ ਨਕਸ਼ੇ ਸੀ ਉਹ ਵੇਖਣ ਵਾਲੇ ਸੀ। ਤਾਂ ਦੋਸਤੋ ਸਵੇਰ ਦਾ ਟਾਈਮ, ਬਹੁਤ ਖੂਬਸੂਰਤ ਵਿਊ ਆ ਖੇਤਾਂ ਦੇ। ਇਸ ਰੇਲਵੇ ਲਾਈਨ ਦੇ ਉੱਪਰ ਵੈਸੇ ਤਾਂ ਰੇਲਵੇ ਸਟੇਸ਼ਨ ਬਹੁਤ ਸਾਰੇ ਆ, ਪਰ ਉਹਨਾਂ ਦੇ ਵਿੱਚੋਂ ਜਿਹੜੇ ਪੁਰਾਣੇ ਰੇਲਵੇ ਸਟੇਸ਼ਨ ਨੇ ਉਹ ਦੋਸਤੋ ਦੋ ਕੁ ਮੈਨੂੰ ਨਜ਼ਰ ਆਏ ਆ। ਇਹ ਰੇਲਵੇ ਸਟੇਸ਼ਨ ਜਿਹੜਾ ਬਰੇਟਾ ਮੰਡੀ ਦਾ, ਬਰੇਟਾ ਮੰਡੀ ਵੀ ਬਹੁਤ ਮਸ਼ਹੂਰ ਆ। ਤੇ ਇਸ ਤੋਂ ਜਿਹੜਾ ਅਗਲਾ ਰੇਲਵੇ ਸਟੇਸ਼ਨ ਆਉਂਦਾ ਹੈ ਦੋਸਤੋ, ਉਹ ਬੁਢਲਾਡਾ ਮੰਡੀ ਦਾ। ਬੁਢਲਾਡਾ ਮੰਡੀ ਦਾ ਜਿਹੜਾ ਰੇਲਵੇ ਸਟੇਸ਼ਨ ਆ, ਇਹ ਵੀ ਲਗਭਗ ਅਠਾਰਾਂ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਬਣਿਆ ਤੇ ਇਹ ਇੱਕੋ ਲਾਈਨ ਦੇ ਉੱਪਰ ਬਣੇ ਹੋਏ ਆ। ਬੁਢਲਾਡਾ ਦਾ ਜਿਹੜਾ ਨਾਮ ਸੀ ਉਹ ਬੁੱਢਾ ਤੇ ਲਾਡਾ ਦੋ ਭਰਾ ਸੀ, ਉਹਨਾਂ ਦੇ ਨਾਮ ਤੋਂ ਜਿਹੜਾ ਇਸ ਸ਼ਹਿਰ ਦਾ ਨਾਮ ਪਿਆ। ਤੇ ਰੇਲਵੇ ਲਾਈਨ ਦੇ ਨਾਲ ਤਕਰੀਬਨ ਇਹ ਵੀ ਬ੍ਰਿਟਿਸ਼ ਗੌਰਮੈਂਟ ਦੇ ਟਾਈਮ ਦਾ ਜੁੜਿਆ ਹੋਇਆ। ਅਠਾਰਾਂ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਰੇਲਵੇ ਸਟੇਸ਼ਨ ਬਣਿਆ। ਇਸ ਦੀ ਬਿਲਡਿੰਗ ਵੀ ਜਿਹੜੀ ਦੋਸਤੋ ਇਹ ਸਾਹਮਣੇ ਦਿਖਾਈ ਦੇ ਰਹੀ ਆ, ਇਹ ਪੁਰਾਣੀ ਬਿਲਡਿੰਗ ਆ। ਕੁਝ ਬਿਲਡਿੰਗਾਂ ਨੇ ਜਿਹੜੀਆਂ ਉਹ ਨਾਲ ਨਵੀਆਂ ਵੀ ਬਣੀਆਂ, ਪਰ ਇਹ ਪੁਰਾਣੀਆਂ ਬਿਲਡਿੰਗਾਂ ਵੀ ਅੱਜ ਬਹੁਤ ਵਧੀਆ ਹਾਲਤ ਦੇ ਵਿੱਚ ਨੇ। ਗੁਰਦਾਸ ਮਾਨ ਦੀ ਫਿਲਮ ਉੱਚਾ ਦਰ ਬਾਬੇ ਨਾਨਕ ਦਾ, ਉਸ ਫਿਲਮ ਦੀ ਕੁਝ ਜਿਹੜੀ ਸ਼ੂਟਿੰਗ ਸੀ ਉਹ ਵੀ ਇਸੇ ਬੁਢਲਾਡੇ ਦੇ ਰੇਲਵੇ ਸਟੇਸ਼ਨ ਤੇ ਹੋਈ ਸੀ। ਤੇ ਦੋਸਤੋ ਇਸ ਪਾਸੇ ਜਿਹੜੀ ਬਿਲਡਿੰਗ ਹੈ ਕੁਛ ਕੁ ਨਵੀਂ ਵੀ ਬਣੀ ਹੋਈ ਹੈ ਤੇ ਬਾਕੀ ਸਾਰੀ ਜਿਹੜੀ ਬਿਲਡਿੰਗ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਇਹ ਪੁਰਾਣੀ ਆ। ਜਲਦੀ ਦੋਸਤੋ ਆਪਾਂ ਇਹਨਾਂ ਦੋਨਾਂ ਸਟੇਸ਼ਨਾਂ ਦੀ ਜਿਹੜੀ ਪੂਰੀ ਵੀਡੀਓ ਬਣਾ ਕੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਧੰਨਵਾਦ।